ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪਿਛਲੇ ਕੁਝ ਦਿਨਾਂ ਤੋਂ ਇੱਕ ਮਾਮਲਾ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇੱਕ ਲੜਕੀ ਜਿਸ ਦਾ ਨਾਮ ਜਿਹੜਾ ਕੰਚਨ ਕੁਮਾਰੀ ਸੀ, ਬਾਅਦ ਦੇ ਵਿੱਚ ਉਹਨੇ ਨਾਂ ਆਪਣਾ ਕਮਲ ਕੌਰ ਰੱਖ ਲਿਆ, ਕੋਈ ਉਰਫ ਭਾਬੀ ਵੀ ਕਹਿੰਦਾ, ਮਤਲਬ ਕਈ ਤਰ੍ਹਾਂ ਦੇ ਉਹਦੇ ਨਾਂ ਨੇ ਤੇ ਉਹਦੀਆਂ ਵੀਡੀਓ ਬੜੀਆਂ ਚਰਚਿਤ ਸੀਗੀਆਂ, ਅਸ਼ਲੀਲਤਾ ਸੀਗੀ ਤੇ ਉਸ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਕਤਲ ਕਰਨ ਵਾਲਿਆਂ 'ਚ ਨਿਹੰਗ ਸਿੰਘ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਉਹਦਾ ਨਾਂ, ਉਹ ਮੋਗਾ ਜ਼ਿਲ੍ਹੇ ਦੇ ਪਿੰਡ ਮਹਿਰੋਂ ਦਾ ਰਹਿਣ ਵਾਲਾ ਹੈ ਤੇ ਕਤਲ ਕਰਨ ਤੋਂ ਬਾਅਦ ਉਹ ਦੁਬਈ ਚਲੇ ਗਿਆ ਜਾਂ ਕਿਸੇ ਵਿਦੇਸ਼ ਦੇ ਵਿੱਚ ਚਲਾ ਗਿਆ। ਅੰਮ੍ਰਿਤਸਰ ਤੋਂ ਉਸੇ ਸ਼ਾਮ ਹੀ ਕਤਲ ਹੋਇਆ ਤੇ ਉਹ ਤੋਂ ਬਾਅਦ ਉਹ ਬਾਹਰ ਵਿਦੇਸ਼ ਚਲੇ ਗਿਆ। ਇੱਕ ਪਾਸੇ ਧਮਕੀਆਂ, ਧਮਕੀਆਂ ਤੋਂ ਬਾਅਦ ਇਹ ਕਤਲ ਤੇ ਫਿਰ ਕਤਲ ਕਰਨ ਤੋਂ ਬਾਅਦ ਵਿਦੇਸ਼ ਚਲੇ ਜਾਣਾ। ਡਾਕਟਰ ਸਾਹਿਬ, ਇਹ ਜਿਹੜਾ ਵਰਤਾਰਾ ਹੈ, ਇਹ ਪਹਿਲਾਂ ਵੀ ਕਿਸੇ ਜ਼ਮਾਨੇ 'ਚ ਪੰਜਾਬ 'ਚ ਹੁੰਦਾ ਰਿਹਾ ਸੀਗਾ ਤੇ ਹੁਣ ਜਿਸ ਤਰੀਕੇ ਨਾਲ ਧਮਕੀਆਂ ਦੇ ਕੇ ਸਾਰਾ ਕੁਝ ਕੀਤਾ ਗਿਆ ਹੈ, ਇਸ ਵਰਤਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹਦਾ ਕੀ ਇੰਪੈਕਟ ਪਏਗਾ ਸਾਡੇ ਸਮਾਜ ਦੇ ਉੱਪਰ?
ਬੜਾ ਜ਼ਰੂਰੀ ਸਵਾਲ ਹੈ ਜੰਮੂ ਸਾਹਿਬ ਜਿਹੜਾ ਤੁਸੀਂ ਕਰਿਆ।
ਹਾਂਜੀ।
ਪਰ ਇਹ ਵਰਤਾਰਾ ਸ਼ੁਰੂ ਜਿੱਥੋਂ ਹੁੰਦਾ ਉਹਨੂੰ ਵੀ ਥੋੜ੍ਹਾ ਜਿਹਾ ਅਸੀਂ ਨਜ਼ਰ ਮਾਰ ਲਈਏ ਕਿ ਸਮਾਜ ਦੇ ਵਿੱਚ ਜਿਹੜੀ ਅਸ਼ਲੀਲਤਾ ਹੈ, ਅਸ਼ਲੀਲਤਾ ਨੂੰ ਤਾਂ ਕੋਈ ਵੀ ਨਹੀਂ ਚਾਹੁੰਦਾ ਉੱਤੋਂ, ਮਤਲਬ ਜਨਤਕ ਤੌਰ ਤੇ ਤਾਂ ਅੰਦਰੋਂ ਪਤਾ ਨਹੀਂ ਜੇ ਜਿੰਨਾ ਵੀ ਕੁਰੇਦੋਗੇ ਤਾਂ ਅਸ਼ਲੀਲ ਹੀ ਨਿਕਲਦੇ ਨੇ।
ਹਾਂਜੀ,
ਤੇ ਮਰਦ ਬਹੁਤੇ ਅਸ਼ਲੀਲ ਨੇ, ਬਲਕਿ ਔਰਤਾਂ ਘੱਟ ਅਸ਼ਲੀਲ ਨੇ ਮੁਕਾਬਲੇ ਤੇ। ਇਹ ਸਾਈਕੋਲੋਜੀ ਜਿਹੜੀ ਹੈ, ਮੈਡੀਕਲ ਵਿਗਿਆਨ ਵੀ ਇਹੀ ਦੱਸਦੀ ਹੈ ਵੀ ਕਿਉਂਕਿ ਔਰਤ ਰਿਜ਼ਰਵ ਰਹਿੰਦੀ ਹੈ ਜ਼ਿਆਦਾ, ਬਹੁਤ ਘੱਟ ਹੁੰਦੀਆਂ ਨੇ ਜਿਹੜੀਆਂ ਬਹੁਤ ਜ਼ਿਆਦਾ ਵਾਭਰ ਕੇ ਅੱਗੇ ਹੁੰਦੀਆਂ ਨੇ। ਇਸੇ ਕਰਕੇ ਕਹਿੰਦੇ ਹੁੰਦੇ ਵੀ ਰਹੇ ਤਾਂ ਆਪਦੇ ਆਪ ਤੋਂ, ਜੇ ਨਾ ਰਹੇ ਤਾਂ ਨਾ ਰਹੇ ਸਕੇ ਬਾਪ ਤੋਂ। ਸੋ ਔਰਤਾਂ ਬਾਰੇ ਇਹ ਉਹ ਕਿਸੇ ਵੀ ਚੀਜ਼ 'ਚ ਉਹ ਛੇਤੀ ਛੇਤੀ ਪ੍ਰਤੀਕਿਰਿਆ ਨਹੀਂ ਕਰਦੀਆਂ। ਪਰ ਜਿਹੜਾ ਕੁਛ ਇਹ ਮੀਡੀਆ ਦੇ ਵਿੱਚ ਇਸ ਤਰ੍ਹਾਂ ਦਾ ਪਾਉਣਾ ਹੈ, ਸਭ ਕੁਛ ਆਉਣਾ ਹੈ, ਇਹਦੇ 'ਚ ਸਾਡੇ ਨੌਜਵਾਨ ਲੜਕੇ ਲੜਕੀਆਂ ਸ਼ਿਕਾਰ ਤਾਂ ਬਣਦੇ ਨੇ।
ਹਾਂਜੀ,
ਔਰ ਕਈ ਤਾਂ ਇੰਨੇ ਸ਼ਿਕਾਰ ਬਣਦੇ ਨੇ। ਅੱਜ ਇੱਕ ਸੰਗਰੂਰ ਜ਼ਿਲ੍ਹੇ ਦੀ ਕਹਾਣੀ ਆ ਰਹੀ ਸੀ ਕਿ ਵੀ ਕਿਵੇਂ ਇੱਕ ਲੜਕੀ ਨੇ ਆਪਦੇ ਸਾਰੇ ਮਾਂ-ਬਾਪ, ਆਪਦਾ ਮਾਂ ਬਾਪ ਭਰਾ ਨੂੰ ਮਰਵਾਉਣ ਦੀ ਸਕੀਮ ਬਣਾਈ, ਐਸੇ ਧੁਨ 'ਚ ਅੰਨ੍ਹੇ ਹੋ ਕੇ। ਸੋ ਇਹ ਸਾਰਾ ਕੁਝ ਜਿਹੜਾ ਹੈ ਇਹ ਸਮਾਜ 'ਚ ਹੈਗਾ, ਇਹ ਮਾੜਾ ਹੈ, ਇਹ ਨਹੀਂ ਹੋਣਾ ਚਾਹੀਦਾ। ਫਿਰ ਹੁਣ ਇਹ ਜਿਹੜਾ ਹੋ ਰਿਹਾ ਹੈ, ਇਹਦੇ ਵਿੱਚ ਜਿਹੜੇ ਗੰਦੇ ਗੀਤ ਗਾਉਂਦੇ ਰਹੇ ਨੇ ਉਹਨਾਂ ਦਾ ਕੋਈ ਭੂਮਿਕਾ ਨਹੀਂ ਹੈ।
ਬਿਲਕੁਲ।
ਜਿਨ੍ਹਾਂ ਗੀਤਾਂ ਨੇ ਕਿਹਾ ਸ਼ਰਾਬ ਹੋਵੇ, ਕਬਾਬ ਹੋਵੇ, ਉਹ ਕਿਉਂਕਿ ਇੱਕ ਸੀਮਾ ਹੌਲੀ ਹੌਲੀ ਅੱਗੇ ਵੱਧਦੀ ਹੈ, ਪਾਣੀ ਨੂੰ ਉੱਤੇ ਰੱਖਣੇ ਇੱਕ ਲਖਤੀ ਥੋੜ੍ਹਾ ਉੱਭਰਨ ਲੱਗ ਜਾਂਦਾ। ਸੋ ਇੱਕ ਸਟੇਜ ਦੇ ਉੱਤੇ ਗੰਦੇ ਗੀਤ ਗਵਾਏ ਗਏ ਤਾਂ ਕਿ ਜਿਹੜੇ ਲੋਕਾਂ ਨੂੰ ਪੁੱਠੇ ਪਾਸੇ ਪਾਇਆ ਜਾਵੇ। ਸਮਾਜ ਦੇ ਵਿੱਚ ਇਹ ਸਾਰੇ ਕਾਸੇ ਨੂੰ ਤੁਸੀਂ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਕੋਈ ਕਹਿੰਦਾ ਹੈ ਵੀ ਨਹੀਂ ਜੀ ਆਹ ਨਹੀਂ ਹੋਣਾ ਚਾਹੀਦਾ, ਇਹ ਸਿੱਖ ਧਰਮ ਦੇ ਵਿੱਚ, ਪੰਜਾਬ ਦੇ ਵਿੱਚ ਮੁੱਖ ਰੂਪ 'ਚ ਸਿੱਖ ਧਰਮ ਹੈ, ਬਾਕੀ ਵੀ ਨੇ ਹੈਗੇ ਨੇ ਧਰਮ, ਪਰ ਸਿੱਖ ਧਰਮ ਤਾਂ ਕਿਤੇ ਹੈ ਹੀ ਨਹੀਂ ਜਿਨ੍ਹਾਂ ਨੇ ਕਤਲ ਕਰਿਆ ਹੈ ਕਿ ਵੀ ਉਹ ਤੱਕ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੇ ਕੰਟਰੋਲ ਕਰਨ ਦੀ ਗੱਲ ਕਰਦੇ ਨੇ, ਉਹ ਇਹਨੂੰ ਤਿਆਗਣ ਦੀ ਗੱਲ ਨਹੀਂ ਕਰਦੇ, ਕਿਉਂਕਿ ਸਮਾਜ ਦਾ ਕੁਦਰਤ ਦਾ ਵਰਤਾਰਾ ਇਹ, ਜਿਨ੍ਹਾਂ ਨੂੰ ਪੰਜੇ ਵਿਕਾਰ ਕਹੇ ਜਾਂਦੇ ਨੇ। ਪਰ ਇਹਨਾਂ ਦੇ ਉੱਤੇ ਕੁੰਡਾ ਰਹੇ, ਉਹ ਕੁੰਡਾ ਰੱਖਣ ਵਾਸਤੇ ਇਹ ਜ਼ਰੂਰੀ ਹੈ ਕਿ ਸਮਾਜ, ਸਿੱਖਿਆ ਸੰਸਥਾਵਾਂ, ਸਰਕਾਰ, ਧਾਰਮਿਕ ਅਦਾਰੇ, ਇਹ ਤਾਂ ਚਾਰੇ ਕਿਤੇ ਦਿਖਦੇ ਨਹੀਂ, ਨਜ਼ਰ ਨਹੀਂ ਆਉਂਦੇ। ਕਹਿਣ ਨੂੰ ਜਿੰਨਾ ਮਰਜ਼ੀ ਕਹਿੰਦੇ ਨੇ, ਸਾਰੇ ਧਾਰਮਿਕ ਅਦਾਰਿਆਂ ਦੇ ਵਿੱਚ ਹੋਰਾਂ ਚ ਆਪਾਂ ਦੇਖਿਆ ਪਿੱਛੇ ਕਿੰਨੇ ਸਾਧ ਸੰਤ ਅੰਦਰ ਗਏ ਨੇ ਇਸੇ ਮਾਮਲੇ 'ਚ ਹੀ।
ਹਾਂਜੀ, ਬਹੁਤ ਬਹੁਤ ਕਾਫੀ ਸਾਰੇ ਜਿਹੜੇ ਨਾਮੀ ਗ੍ਰਾਮੀ ਸੀਗੇ।
ਨਾਮੀ ਗ੍ਰਾਮੀ ਸੀਗੇ। ਸੋ ਇਹ ਜਿਹੜੇ ਉਹਨਾਂ ਦਾ ਤਾਂ ਕਿਸੇ ਨੇ ਨਹੀਂ ਕਿ ਇਹ ਜਿਹੜੇ ਕਹਿੰਦੇ ਇੱਕ ਲੜਕੀ ਦੇ ਉੱਤੇ ਇਹ ਆ ਗਿਆ, ਉਹ ਤਾਂ ਜਿਹੜਾ ਉਹਨਾਂ ਕੋਲ ਤਾਂ ਪਤਾ ਨਹੀਂ, ਇਹ ਤਾਂ ਚਲੋ ਗੀਤ ਗਾ ਕੇ ਲੋਕ ਫੇਰ ਉਹ ਹੁੰਦੇ ਸੀ ਜਾਂ ਕੁਛ ਪਾ ਕੇ ਅਸ਼ਲੀਲ ਕੰਟੈਂਟ ਪਾ ਕੇ, ਪਰ ਉਹ ਤਾਂ ਸ਼ਰੇਆਮ ਹੀ ਉਹਨਾਂ ਕੋਲ ਤਾਂ ਪਤਾ ਨਹੀਂ ਕਿੰਨਾ ਕਿੰਨਾ ਇਕੱਠ ਜਾਂਦਾ ਸੀ ਤੇ ਕਿੰਨੇ ਕਿੰਨੇ ਉੱਥੇ ਹੁੰਦੇ ਸੀ। ਉੱਥੇ ਤਾਂ ਕੋਈ ਨਹੀਂ ਇਹਨਾਂ ਨੂੰ ਮਤਲਬ ਕੋਈ ਇਹਨਾਂ ਦੇ ਮਨ ਦੇ ਉੱਤੇ ਬੋਝ ਨਹੀਂ ਪਿਆ। ਕਿਉਂ? ਕਿਉਂਕਿ ਸਾਰੇ ਸੰਤ ਜਿਹੜੇ ਸੀ ਉਹ ਮਰਦ ਸੀ। ਇਹ ਔਰਤਾਂ ਦੇ ਉੱਤੇ ਹੀ ਹੱਥ ਚੱਕਣਾ ਇਹਨਾਂ ਨੂੰ ਆਉਂਦਾ। ਸਿੱਖੀ 'ਚ ਔਰਤਾਂ ਤੇ ਹੱਥ ਚੱਕਣਾ, ਮਜ਼ਲੂਮਾਂ ਤੇ ਹੱਥ ਚੱਕਣਾ, ਜਿਹੜਾ ਮਰਜ਼ੀ ਮਾੜਾ ਹੈ। ਜੇ ਸਿੱਖੀ 'ਚ ਅਸੀਂ ਦੇਖੀਏ, ਜੋਗਾ ਸਿੰਘ ਇੱਕ ਗੁਰੂ ਦਾ ਬੜਾ ਵੱਡਾ ਸਿੰਘ ਹੋਇਆ ਤੇ ਉਹਨੂੰ ਸੁਨੇਹਾ ਗਿਆ, ਉਹਦੇ ਮਾਪੇ ਕਹਿੰਦੇ, ਉਹ ਪਹਿਲਾਂ ਹੀ ਆ ਗਿਆ ਸੀ, ਕਹਿੰਦਾ ਜੀ ਗੁਰੂ ਸਾਹਿਬ ਨੇ ਪੁੱਛਿਆ ਤੂੰ ਕੀ ਹੈ ਤੇਰਾ ਨਾਂ? ਕਹਿੰਦਾ ਜੀ ਜੋਗਾ ਸਿੰਘ। ਤੇ ਅਨੰਦਪੁਰ ਸਾਹਿਬ ਹੀ ਰਹਿ ਗਿਆ ਸੀ, ਅਨੰਦਪੁਰ ਸਾਹਿਬ ਆਏ ਸੀ ਦਰਸ਼ਨ ਕਰਨ ਉਹਦੇ ਮਾਂ ਬਾਪ। ਤੇ ਕਹਿੰਦੇ ਕਿਹਦੇ ਜੋਗਾ? ਕਹਿੰਦਾ ਜੀ ਗੁਰੂ ਜੋਗਾ। ਕਹਿੰਦੇ ਠੀਕ ਹੈ। ਤੇ ਫਿਰ ਉਹਦੇ ਮਾਪੇ ਉਹਦਾ ਵਿਆਹ ਕਰਨਾ ਚਾਹੁੰਦੇ ਸੀ, ਉਹ ਤਾਂ ਬਚਪਨ ਚ ਆ ਗਿਆ ਸੀ, ਨੌਜਵਾਨ ਉਮਰ ਹੋ ਗਈ ਹੈ, ਤੇ ਉਹ ਮੰਨ ਨਹੀਂ ਰਿਹਾ ਮਾਪਿਆਂ ਦੀ। ਤੇ ਗੁਰੂ ਸਾਹਿਬ ਨੇ ਕਿਹਾ ਕੋਈ ਨਹੀਂ, ਤੂੰ ਵਿਆਹ ਕਰਾ ਕੇ ਆ ਜਾ, ਕਰਾ, ਤੇ ਜਦ ਅਸੀਂ ਤੈਨੂੰ ਆਵਾਜ਼ ਮਾਰਾਂਗੇ ਬਸ ਉਦੋਂ ਆ ਜੀਂ। ਕਹਿੰਦਾ ਠੀਕ ਹੈ। ਚਲਾ ਗਿਆ, ਚਲਾ ਗਿਆ ਤੇ ਉਹ ਲਾਵਾਂ ਅਜੇ ਅੱਧ ਵਿਚਾਲੇ ਸੀਗੀਆਂ ਤੇ ਸੁਨੇਹਾ ਮਿਲ ਗਿਆ ਗੁਰੂ ਸਾਹਿਬ ਦਾ, ਉਹ ਛੱਡ ਕੇ ਤੁਰ ਪਿਆ। ਰਸਤੇ 'ਚ ਆ ਕੇ ਉਹਨੂੰ ਇੱਕ ਸ਼ਹਿਰ ਦੇ ਵਿੱਚ ਦੇਖਦਾ ਵੀ ਬੜੇ ਰੰਗ ਰਾਗ ਤੇ ਹੋਰ ਹਨੇਰਾ, ਰਾਤ ਹੀ ਪੈਣ ਵਾਲੀ ਹੈ। ਉੱਥੇ ਕੋਠੇ ਸੀਗੇ, ਉਹਦੇ ਉੱਤੇ ਦੇਖਦਾ ਵੀ ਉਹ ਮਨ ਲਲਚਾ ਜਾਂਦਾ ਹੈ। ਉਹ ਕਹਿੰਦਾ ਚੱਲ ਹੁਣ ਤਾਂ ਸਵੇਰ ਤੱਕ ਪਹੁੰਚ ਜਾਂਗੇ, ਕੋਈ ਗੱਲ ਨਹੀਂ, ਬਥੇਰਾ ਟਾਈਮ ਆ। ਉਹ ਘੁੰਮਦਾ ਰਹਿੰਦਾ। ਉਹ ਸਾਰੀ ਰਾਤ ਉੱਥੇ ਜਾਣ ਦੀ ਕੋਸ਼ਿਸ਼ ਕਰਦਾ। ਜਦ ਉਹ ਪੌੜੀਆਂ ਚੜ੍ਹਨ ਦੀ ਗੱਲ ਦੇਖਦਾ, ਉਹਦੀ ਉਹਨੂੰ ਅੱਗੇ ਕੋਈ ਖੜਾ ਮਿਲਦਾ ਪਹਿਰੇਦਾਰ।
ਤੇ ਉਹ ਸਾਰੀ ਰਾਤ ਬਚਿਆ ਰਹਿੰਦਾ, ਨਹੀਂ ਪੁੱਠੇ ਰਸਤੇ ਪੈਂਦਾ ਤੇ ਚਲਾ ਜਾਂਦਾ। ਜਦੋਂ ਉੱਥੇ ਜਾਂਦਾ ਹੈ ਤੇ ਫਿਰ ਉਹਨੂੰ ਇਹ ਗੱਲ ਸਮਝ ਆਉਂਦੀ ਹੈ ਵੀ ਗੁਰੂ ਨੇ ਮੇਰੇ ਤੇ ਕਿਵੇਂ ਕਿਰਪਾ ਹੋਈ ਹੈ ਕਿ ਮੈਂ ਬਚਿਆ, ਮੈਂ ਤਾਂ ਇਸ 'ਚ ਫਸ ਜਾਣਾ ਸੀ। ਤੇ ਕਿੱਥੇ ਲਾਵਾਂ ਛੱਡ ਕੇ ਤਾਂ ਤੁਰ ਪਿਆ, ਵਿਚਾਲੇ ਛੱਡ ਕੇ ਤੁਰ ਪਿਆ ਤੇ ਰਸਤੇ 'ਚ ਕੋਠੇ ਜਾਣ ਨੂੰ ਤਿਆਰ ਹੋ ਗਿਆ। ਤੇ ਮਨ ਬੜਾ ਚਲਾਏਮਾਨ ਹੈ, ਪਰ ਉਹਦਾ ਕਿਸੇ ਨੇ ਕਤਲ ਨਹੀਂ ਕਰਿਆ ਅੱਜ ਤੱਕ। ਗੁਰੂ ਸਾਹਿਬ ਗਏ ਕਾਮਰੂਪ ਦੇ ਵਿੱਚੋਂ ਕਿੰਨੀਆਂ ਰਹਿੰਦੀਆਂ ਸੀ ਵੇਸਵਾਵਾਂ ਕਹਿ ਲਓ ਜੋ ਵੀ ਹੈ, ਆਪਣਾ ਸਰੀਰ ਦਾ ਧੰਦਾ ਕਰਦੀਆਂ ਸੀ, ਕਈ ਫੱਫੇ ਕੁੱਟਣੀਆਂ ਹੁੰਦੀਆਂ ਨੇ। ਤੇ ਕਿਤੇ ਜਿੰਨੇ ਵੀ ਮਾੜੇ ਬੰਦੇ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਸਿੱਖਿਆ ਦੇ ਕੇ, ਚਾਹੇ ਕੋਡਾ ਰੱਖ ਸੀ ਚਾਹੇ ਉਹ ਸੱਜਣ ਠੱਗ ਸੀ, ਸਭ ਨੂੰ ਸਿੱਖਿਆ ਦੇ। ਸਿੱਖੀ ਦੇ ਵਿੱਚ ਸੁਧਾਰ ਜਿਹੜਾ ਹੈ ਉਹ ਵੱਡੀ ਚੀਜ਼ ਹੈ। ਸਿੱਖੀ 'ਚ ਕੋਈ ਕਤਲ ਨਹੀਂ ਕਰਨੇ, ਸਿੱਖੀ 'ਚ ਜਿਹੜੀ ਲੜਾਈ ਉਹ ਤਾਂ ਸਾਹਮਣਾ ਸਾਹਮਣੀ ਹੁੰਦੀ ਹੈ, ਦੂਜੀ ਗੱਲ ਧੋਖੇ ਨਾਲ। ਹੁਣ ਇਹਦੇ ਵਿੱਚ ਜਿਹੜਾ ਇਹ ਸਭ ਕੁਝ ਕਰਿਆ ਹੈ, ਇੱਥੇ ਜਦ ਅਸੀਂ ਦੇਖਦੇ ਹਾਂ ਇਹ ਸਿੱਖੀ ਦਾ ਵਰਤਾਰਾ ਤਾਂ ਹੈ ਨਹੀਂ, ਪਰ ਅਸੀਂ ਕਿਉਂਕਿ ਭੀੜ ਤੰਤਰ ਬਣਾਤਾ ਸਾਡੇ ਸਮਾਜ ਨੂੰ, ਸਾਡੇ ਸਮਾਜ ਨੂੰ ਬਣਾ ਚੱਕ ਲਓ ਚੱਕ ਲਓ, ਐਂ ਬਸ ਹਨੇਰਾ ਪਾ ਲਓ, ਜਿਹੜਾ ਕੋਈ ਪੁੱਠੀ ਸਿੱਧੀ ਗੱਲ ਕੋਈ ਚੱਕਵੀਂ ਗੱਲ ਕਰਦਾ ਸੀ ਉਹਦੇ ਨਾਲ ਹੋ ਤੁਰਦੇ, ਕਿਉਂਕਿ ਅਸੀਂ ਪਿੱਛੇ ਸਮੇਂ ਤੋਂ ਸਾਡੇ ਸਮਾਜ ਨੂੰ ਗਿਆਨਵਾਨ, ਸਿਆਣਾ, ਮਿਹਨਤੀ, ਵਿਗਿਆਨਕ ਸੋਚ ਵਾਲਾ, ਕਿਰਤੀ ਬਣਾਉਣ ਦੀ ਬਜਾਏ ਅਸੀਂ ਬਹੁਤਾ ਵਿਹਲੜ ਬਣਾ ਰਹੇ ਹਾਂ ਤੇ ਅਸੀਂ ਚੱਕਲੋ ਚੱਕਲੋ ਕਰਨ ਵਾਲਾ ਬਣਾ ਰਹੇ ਹਾਂ, ਅਸੀਂ ਨਸ਼ੇੜੀ ਬਣਾ ਰਹੇ ਹਾਂ, ਅਸੀਂ ਗੁੱਸਾ ਦਵਾ ਰਹੇ ਹਾਂ, ਅਸੀਂ ਉਸ ਨੂੰ ਗਹਿਰ ਗੰਭੀਰ ਬਣ ਕੇ ਸ਼ਾਂਤ ਰਹਿ ਕੇ ਸੋਚ ਕੇ ਕੁਝ ਕਰਨ ਦੀ ਕੋਈ ਗੱਲ ਨਹੀਂ ਦਿੰਦੇ। ਔਰ ਸਾਡਾ ਸਾਰਾ ਮੀਡੀਆ ਵੀ ਇਹੀ ਕੁਝ ਕਰ ਰਿਹਾ। ਜਿਹੜੇ ਹਵਾਈ ਜਹਾਜ਼ ਦੀਆਂ ਘਟਨਾਵਾਂ ਹੋਈਆਂ ਨੇ ਉਹਦੇ ਵਿੱਚੋਂ ਜਿਹੜੇ ਬੱਚੇ ਨੇ ਫੋਟੋ ਉਹ ਬਣਾ ਲਈਆਂ, ਉਹਦੀ ਵੀਡੀਓ ਬਣਾ ਲਈ, 17 ਸਾਲ ਦਾ ਯਾਰ, ਉਹ 17 ਸਾਲ ਦੇ ਬੱਚੇ ਚ ਐ ਸਵਾਲ ਕਰੇ ਜਾ ਰਹੇ ਨੇ ਜਿਹਦਾ ਹਿਸਾਬ ਹੀ ਕੋਈ ਨਹੀਂ ਵੀ ਇਹਨੇ ਐ ਕਿਵੇਂ ਵੀਡੀਓ ਬਣਾ ਲਈ।
ਹਾਂਜੀ
ਕੋਈ ਕਹਿੰਦਾ ਇਹ ਜੀ ਧੁੱਪ 'ਚ ਕਿਵੇਂ ਖੜ ਗਿਆ ਹੋਊ। ਇੱਕ ਛੋਟੀ ਜਿਹੀ ਗੱਲ ਮੈਂ ਸੁਣਾਉਣਾ, ਇਹ ਮਹਿਰੋਂ ਹੋਰਾਂ ਵਾਸਤੇ ਵੀ ਇਹ ਲਾਗੂ ਹੁੰਦੀ ਹੈ। ਇੱਕ ਵਾਰੀ ਇੱਕ ਮੁੰਡਾ ਮੇਰੇ ਨਾਲ ਸੀਗਾ, ਨਾਲ ਦੇ ਕਮਰੇ 'ਚ ਰਹਿੰਦਾ ਸੀ, ਉਹ ਆਇਆ ਮੇਰੇ ਕਮਰੇ 'ਚ ਤਾਂ ਉੱਥੇ ਭਾਈ ਮਨੀ ਸਿੰਘ ਦੀ ਕਿਤਾਬ ਪਈ ਸੀ, ਉਹਨੇ ਪੜ੍ਹੀ, ਮੈਨੂੰ ਕਹਿੰਦਾ ਬਾਕੀ ਤਾਂ ਠੀਕ ਹੈ, ਮੈਂ ਪੜ੍ਹ ਰਿਹਾ ਸੀ ਅਸਲ ਚੌਥੀ ਪਈ ਸੀ ਸਾਡੇ ਨੀਚੇ। ਕਹਿੰਦਾ ਡਾਕਟਰ ਸਾਹਿਬ ਪਰ ਇਹ ਨਾ ਬੰਦ ਬੰਦ ਨਹੀਂ ਕੋਈ ਕਟਾ ਸਕਦਾ। ਮੈਂ ਤੂੰ ਚੁੱਪ ਕਰ, ਜਿਹੜਾ ਬੰਦਾ ਚੂਹੀ ਤੋਂ ਡਰ ਜਾਂਦਾ ਹੈ ਉਹ ਕਿਵੇਂ ਸੋਚੂ ਕੋਈ ਸ਼ੇਰਾਂ ਦਾ ਸ਼ਿਕਾਰ ਵੀ ਕਰਦਾ ਹੋਊ? ਜਿਹੜਾ ਬੰਦਾ ਲੋਕਾਂ ਦਾ ਚੋਰੀ ਕਰਕੇ ਖਾਂਦਾ ਉਹ ਕਿਵੇਂ ਸੋਚ ਸਕਦਾ ਕੋਈ ਲੱਖਾਂ ਰੁਪਏ, ਉਦੋਂ ਲੱਖਾਂ ਰੁਪਏ ਬਹੁਤ ਵੱਡੀ ਗੱਲ ਸੀ 60ਵਿਆਂ ਦੇ ਵਿੱਚ, ਤੇ ਲੱਖਾਂ ਰੁਪਏ ਦਾਨ ਵੀ ਕਰਦਾ ਹੋਊ। ਸੋ ਜਿਹੜੇ ਬੰਦੇ ਆਪ ਏਸੀਆਂ 'ਚ ਰਹਿੰਦੇ ਉਹ ਕਿਵੇਂ ਸੋਚ ਸਕਦੇ ਵੀ ਲੋਕ ਤਾਂ ਰੋਜ਼ ਹੀ ਧੁੱਪ 'ਚ ਰਹਿੰਦੇ ਨੇ, ਲੋਕ ਤਾਂ ਤਪਦੀ ਧੁੱਪ ਦੇ ਵਿੱਚ ਨਾ, ਉੱਥੇ ਜੀ ਧੁੱਪ 'ਚ ਕਿਵੇਂ ਚਲਾ ਗਿਆ?
ਹਾਂਜੀ।
ਪਿੰਡ ਦਾ ਉਹ ਬੱਚਾ ਹੈ, ਪਿੰਡ ਦੇ ਬੱਚਿਆਂ ਨੂੰ ਤਾਂ ਸਿੱਧੇ ਉਹ ਤਾਂ ਨੰਗੇ ਪੈਰੀਂ ਤੁਰਦੇ ਇਹਨਾਂ ਦੇ। ਸੋ ਜਿਨ੍ਹਾਂ ਨੂੰ ਕੁਛ ਨਹੀਂ ਪਤਾ ਵੀ ਜੀਵਨ ਕੀ ਹੁੰਦਾ। ਦੂਜੀ ਗੱਲ, ਭਗਤ ਸਿੰਘ ਨੇ 17 ਸਾਲ ਦੀ ਉਮਰ ਤੱਕ ਕਿਆ ਕਿਆ ਲਿਖ ਦਿੱਤਾ ਸੀ, ਕਿਆ ਕਿਆ ਕਾਰਨਾਮੇ ਕਰਤੇ ਸੀ, ਹੈਂ, ਤੇ ਐਡਾ ਵੱਡਾ ਉਹ ਸ਼ਹੀਦ ਹੈ।
ਨਹੀਂ, ਕਰਤਾਰ ਸਿੰਘ ਸਰਾਭਾ ਦੇਖੋ, ਕਰਤਾਰ ਸਿੰਘ ਸਰਾਭਾ।
ਹਾਂ ਹਾਂ, 18.5 ਸਾਲ ਦੀ, 8.75 ਸਾਲ ਦੀ ਉਮਰ ਤੋਂ ਸ਼ਹੀਦੀ ਪਾ ਗਿਆ। ਸੋ ਇਸ ਕਰਕੇ ਇਹ ਜਿਹੜਾ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ, ਸ਼ਹੀਦ ਊਧਮ ਸਿੰਘ ਦੇਖ ਲਓ, ਇਸੇ ਉਮਰ ਦੇ ਵਿੱਚ ਹੀ ਉਹ ਗਿਆ ਸੀਗਾ, ਉਹਨੇ ਧਾਰਿਆ ਮਨ 'ਚ ਵੀ ਆਪਾਂ ਨੇ ਬਦਲਾ ਲੈਣਾ। ਸੋ ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ, ਇਹ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਉਂਗਲ ਨਹੀਂ ਵਢਾਈ, ਕਦੇ ਕੋਈ ਕੁਛ ਨਹੀਂ ਕਰਿਆ, ਗੱਲਾਂ ਐ ਬੈਠ ਕੇ ਐ ਉੱਚੀ ਉੱਚੀ ਐ ਬਾਹਾਂ ਚੱਕ ਚੱਕ ਕੇ ਕਰਦੇ ਨੇ, ਇਹ ਸਰੀਰ ਕੰਬਣ ਲੱਗ ਜਾਂਦਾ ਜਿਵੇਂ ਇਹਨਾਂ 'ਚ ਉਹ ਕਈ ਵਾਰ ਹੁੰਦੇ ਨਾ ਜਿਹੜੇ ਉਹ ਕਹਿੰਦੇ ਵੀ ਕੁਛ ਆ ਗਿਆ ਜੀ ਮੇਰੇ 'ਚ, ਉਸ ਤਰ੍ਹਾਂ ਦਾ। ਸੋ ਇਹ ਗੱਲ ਮਾੜੀ ਹੈ। ਉਹਨਾਂ ਨੇ ਜਿਹੜਾ ਕੁਛ, ਜੇ ਉਹ ਕੁੜੀ ਕੁਛ ਵੀ ਕਰਦੀ ਸੀ, ਨਾ ਤਾਂ ਸਿੱਖੀ ਦੇ ਅਨੁਸਾਰ ਇਹ ਹੋਣਾ ਚਾਹੀਦਾ, ਨਾ ਹੀ ਉਹਦੇ ਵਿੱਚ ਕਾਤਲ ਜਿਹੜਾ ਕਾਨੂੰਨ ਨੂੰ ਤੁਸੀਂ ਆਪਦੇ ਹੱਥ 'ਚ ਕਿਵੇਂ ਲੈਂਦੇ ਹੋ? ਤੁਸੀਂ ਸੁਧਾਰ ਕਰਨਾ ਹੈ, ਮੰਨ ਲਓ ਸਰਕਾਰ ਨਹੀਂ ਕਰ ਰਹੀ, ਮੈਂ ਕਹਿੰਦਾ ਵੀ ਸਰਕਾਰ ਨਹੀਂ ਕਰ ਰਹੀ, ਧਾਰਮਿਕ ਅਦਾਰੇ ਨਹੀਂ ਕਰ ਰਹੇ, ਲੋਕਾਂ ਨੂੰ ਸਿੱਖਿਆ ਦਿੰਦੇ ਨੇ, ਅੰਦਰੋਂ ਆਪ ਓਨੇ ਕਾਲੇ ਨੇ, ਤੇ ਸਿੱਖਿਆ ਸੰਸਥਾਵਾਂ ਨਹੀਂ ਕਰ ਰਹੀਆਂ। ਆਪਾਂ ਯੂਨੀਵਰਸਿਟੀ ਦਾ ਹਾਲ ਸੁਣਿਆ ਹੀ ਸੀ ਵੀ ਜਿਵੇਂ ਪੰਜਾਬੀ ਦਾ ਪ੍ਰੋਫੈਸਰ ਕੁੜੀਆਂ ਨੂੰ ਕੀ ਕੁਛ ਬੋਲਦਾ।
ਹਾਂਜੀ ਹਾਂਜੀ।
ਤੇ ਫਿਰ ਜਿਹੜੇ ਹੈਗੀ ਹੈ,
ਪਰ ਇੱਥੇ ਡਾਕਟਰ ਸਾਹਿਬ, ਇੱਥੇ ਇਹ ਕੁਝ ਨਿਹੰਗ ਸਿੰਘ ਨੇ ਜਿਨ੍ਹਾਂ ਨੇ ਇਹਦਾ ਡਟ ਕੇ ਵਿਰੋਧ ਕੀਤਾ, ਉਹਨਾਂ ਕਿਹਾ ਗਲਤ ਕੀਤਾ। ਹਾਂਜੀ।
ਮੈਂ ਆਉਣਾ ਉਸ ਤੇ। ਤੇ ਜਿਹੜੇ ਹੈਗੇ ਨੇ ਆਪਣੇ ਕਹਿ ਲਓ ਵੀ ਮਾਪੇ ਜਾਂ ਸਮਾਜ ਕਹਿ ਲਓ, ਉਹ ਵੀ ਕਿੰਨਾ ਕੁ ਕਰ ਰਿਹਾ। ਸਮਾਜ ਤਾਂ ਖਿਲਰਿਆ ਪਿਆ, ਸਮਾਜ 'ਚ ਤਾਂ ਲੋਕ ਤਾਂ ਮਾਂ ਬਾਪ ਨਹੀਂ ਇਕੱਠੇ ਰਹਿ ਰਹੇ, ਇੱਕ ਦੂਜੇ ਦੇ ਮਤਲਬ ਗੱਲ ਨਹੀਂ ਕਰ ਸਕਦੇ ਘਰਾਂ 'ਚ, ਇੰਨਾ ਬੁਰਾ ਹਾਲ ਹੋਇਆ ਪਿਆ। ਸੋ ਇਸ ਕਰਕੇ ਜੇ ਸਰਕਾਰ, ਹੁਣ ਇਹ ਕੰਮ ਸਾਰਾ ਸਰਕਾਰ 'ਤੇ ਆ ਪਿਆ, ਸਰਕਾਰ ਕਰ ਨਹੀਂ ਰਹੀ ਕੁਛ, ਮੰਨ ਲਿਆ, ਸਰਕਾਰ ਦੇ ਉੱਤੇ ਦਬਾਅ ਬਣਾਉਣਾ ਹੈ। ਤੁਸੀਂ ਸਮਾਜ ਸੁਧਾਰਕ ਹੋ, ਤੁਸੀਂ ਨਸ਼ਿਆਂ ਵਾਲਿਆਂ ਨੂੰ ਕਤਲ ਕਰਕੇ ਨਹੀਂ ਬਚ ਸਕਦੇ। ਸਰਕਾਰ ਨੇ ਨਸ਼ਿਆਂ ਵਾਲਿਆਂ ਨੂੰ ਕਤਲ ਕਰਨ ਦਾ, ਬੁਲਡੋਜ਼ਿੰਗ ਕਰਨ ਦਾ ਹੀ ਤਰੀਕਾ ਲੱਭਿਆ ਨਾ। ਤੁਸੀਂ ਇੱਕ ਪਬਲਿਕ ਪ੍ਰੈਸ਼ਰ ਬਣਾਉਣਾ ਹੈ ਜਿਹਦੇ ਨਾਲ ਸਮਾਜ 'ਚ ਸੁਧਾਰ ਕੱਢਾ। ਇਹੀ ਨਹੀਂ ਵੀ ਅਸ਼ਲੀਲਤਾ ਖਤਮ ਹੋਏਗੀ। ਪਿੰਡਾਂ 'ਚ ਅਸੀਂ ਕਰੇ ਨੇ, ਪਿੰਡਾਂ 'ਚ ਵੀ ਹੁਣ ਤੋਂ ਗੰਦੇ ਗੀਤ ਨਹੀਂ ਚੱਲਣਗੇ, ਨਹੀਂ ਚਲਾਉਂਦੇ ਸੀ ਲੋਕ, ਹਟ ਗਏ। ਬਰਾਤਾਂ ਕਿ ਜੀ ਬਰਾਤ 'ਚ 20 ਜਾਂ 15 11 ਬੰਦਿਆਂ ਤੋਂ ਵੱਧ ਨਹੀਂ ਆਉਣਗੇ, ਉਹ ਨਹੀਂ ਆਉਂਦੇ ਸੀ। ਸੋ ਇਸ ਕਰਕੇ ਜਦ ਤੁਸੀਂ ਸਮਾਜਿਕ ਦਬਾਅ ਪਾਉਣਾ ਹੁੰਦਾ, ਔਰ ਨਿਹੰਗਾਂ ਸਿੰਘਾਂ ਕੋਲ ਤਾਂ ਇੰਨੀ ਤਾਕਤ ਸੀ, ਉਹ ਸਮਾਜਿਕ ਦਾ ਤੁਸੀਂ ਇਕੱਲੇ ਇਕੱਲੇ ਕਤਲ ਦੇ ਵਿਰੁੱਧ ਚੱਲ ਪਏ, ਫਿਰ ਧੋਖੇ ਨਾਲ ਕਤਲ ਕਰਿਆ ਤੇ ਉਹਦੇ ਪਿੱਛੇ ਜਾਂਦੇ ਰਹੇ, ਉਹਨੂੰ ਆਏ ਵੀ ਤੇਰੀ ਗੱਡੀ ਠੀਕ ਕਰਾਵਾਂਗੇ, ਉਹਦੇ ਚਲੇ ਗਏ, ਹੋਰ ਸਾਰਾ ਕੁਝ। ਹੁਣ ਜਿਹੜੇ ਨਿਹੰਗ ਸਿੰਘਾਂ ਨੇ ਵਿਰੋਧ ਕਰਿਆ, ਹਾਂਜੀ ਬੋਲੋ ਬੋਲੋ ਬੋਲੋ।
ਮੇਰੇ ਖਿਆਲ ਕਈ ਘੰਟੇ ਉਹਨੂੰ ਨਾਲ ਰੱਖਿਆ।
ਕਈ ਘੰਟੇ ਨਹੀਂ, ਲਗਾਤਾਰ ਹੀ।
ਹਾਂਜੀ।
ਪਹਿਲਾਂ ਇੱਕ ਦਿਨ ਗਏ, 7 ਤਰੀਕ ਨੂੰ ਗਏ, ਉਹਦੇ ਨਹੀਂ ਬਣੀ ਗੱਲ, ਉਹ ਕਹਿੰਦੇ ਨਹੀਂ, ਦੂਜੇ ਫਿਰ 8 ਨੂੰ ਲੈ ਕੇ ਗਏ, ਫਿਰ ਉਹਨੂੰ ਉੱਥੇ ਆਪਣਾ ਉਹਦੇ ਚ ਗਰਾਜ ਚ ਰੱਖਿਆ ਜਿੱਥੇ ਉਹ ਗੱਡੀ ਗੁੱਡੀ ਲੇਟ ਤੱਕ ਠੀਕ ਕਰਾਈ ਗਏ, ਫਿਰ ਉਹਨੂੰ ਘੁਮਾ ਘੁਮਾ ਕੇ ਰੋਟੀ ਰਾਟੀ ਖਾਣ ਦਾ ਬਹਾਨਾ, ਫਿਰ ਇੱਕ ਗੱਡੀ ਪੈਟਰੋਲ ਪੰਪ ਤੇ ਲਾਤੀ, ਜੋ ਸਾਰਾ ਸਾਹਮਣੇ ਆ ਰਹੀ ਹੈ ਗੱਲ ਜਿੰਨੀ ਕੁ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ।
ਹਾਂਜੀ ਹਾਂਜੀ।
ਉਹ ਕਿੰਨੀਆਂ ਸੱਚੀਆਂ ਨੇ, ਕਿੰਨੀਆਂ ਝੂਠੀਆਂ ਨੇ, ਇਹ ਤਾਂ ਤਫਤੀਸ਼ ਸਾਰੀ ਦੱਸੇਗੀ। ਪਰ ਵੱਡੀ ਗੱਲ ਇਹ ਹੈ ਵੀ ਉਹ ਗੱਡੀ ਦੇ ਵਿੱਚ ਉਹਦੇ ਗਲ 'ਚ ਪਰਨਾ ਪਾ ਕੇ ਉੱਥੇ ਲਾਸ਼ ਛੱਡ ਕੇ, ਮਤਲਬ ਜਿਹੜਾ ਕਮਰ ਕੱਸੇ ਨਾਲ, ਉਹ ਤਾਂ ਹੁਣ ਸਾਹਮਣੇ ਪੁਲਿਸ ਦਾ ਮਤਲਬ ਤਫਤੀਸ਼ ਦਾ ਹਿੱਸਾ ਆ ਗਿਆ।
ਹਾਂਜੀ।
ਤੇ ਮਹਿਰੋਂ ਉਸੇ ਰਾਤ ਨੂੰ 9, 9:30 ਵਜੇ ਉਹ ਉੱਥੋਂ ਇਹਨਾਂ ਨੂੰ ਇਹ ਕਰਾ ਕੇ, ਇਹ ਤਾਂ ਜੇ ਥੋੜਾ ਲੇਟ ਤੇ ਉਹ ਤਾਂ ਨਿਕਲ ਗਿਆ, ਤੇ ਉਹਨੇ ਜਾ ਕੇ ਉੱਥੋਂ UAE ਦੀ ਫਲਾਈਟ ਫੜ ਲਈ। ਉਹਨਾਂ ਨੇ ਰਿਕਾਰਡ ਦੱਸਿਆ ਵੀ ਅਸੀਂ ਉਹਦੀ ਟਰੇਸ ਕਰ ਲਈ ਹੈ, ਉਹਨੂੰ ਲੁੱਕਆਊਟ ਨੋਟਿਸ ਜਾਰੀ ਕਰਿਆ ਹੋਇਆ, ਜੋ ਵੀ ਹੈ, ਜੋ ਵੀ ਕਰਨਾ। ਸੋ ਦੋ ਬੰਦੇ ਹੋਰ ਉਹਦੇ ਚ ਸ਼ਾਮਲ ਨੇ, ਪੰਜ ਬੰਦਿਆਂ ਦਾ।
ਹਾਂਜੀ, ਇਹਨਾਂ ਨੂੰ
ਹੁਣ ਉਹਨਾਂ ਨੇ ਸੈਕਸ਼ਨ ਵੀ ਬਦਲਤੀ ਹੈ, ਇਹ ਪਲੈਨਡ ਕਤਲ ਜਿਹਨੂੰ 302 ਕਹਿੰਦੇ ਆ, ਵੀ ਐਨ ਯੋਜਨਾਬੱਧ ਤਰੀਕੇ ਨਾਲ ਇਕੱਠੇ ਹੋ ਕੇ ਮਰਡਰ ਕਰਿਆ।
ਹਾਂਜੀ
ਸੋ ਉਹ ਤਾਂ ਚੱਲ ਰਿਹਾ, ਚਲੋ ਪੁਲਿਸ ਆਪਦੇ ਲੈਵਲ ਤੇ ਕਰੇਗੀ, ਅਜੇ postmortem report ਆਏਗੀ। ਜਿਹੜਾ ਲੋਕ ਕਹਿੰਦੇ ਵੀ ਇਹਦਾ ਜੀ ਬਲਾਤਕਾਰ ਕਰਿਆ, ਇਹ ਕਰਿਆ, ਉਹ ਕਰਿਆ, ਉਹਦਾ ਅਜੇ ਕੋਈ ਸਾਹਮਣੇ ਗੱਲ ਪੁਲਿਸ ਨੇ ਨਹੀਂ ਦੱਸੀ ਜਿੰਨਾ ਚਿਰ ਪੋਸਟਮਾਰਟਮ ਦੀ ਰਿਪੋਰਟ ਨਹੀਂ ਆ ਰਹੀ, ਸਿਵਾਏ ਵਗੈਰਾ ਜੋ ਵੀ ਹੋਣਗੇ ਉਹਦੀ। ਪਰ ਆਪਣੇ ਕਾਨੂੰਨ ਆਪਣੇ ਹੱਥ 'ਚ ਲੈ ਕੇ ਇਦਾਂ ਕਤਲ ਕਰਕੇ, ਪਹਿਲਾਂ ਬੇਅਦਬੀਆਂ ਬਾਰੇ ਬਥੇਰਾ ਕੁਝ ਕਰਿਆ। ਜਿਹੜਾ ਸਮਾਜਿਕ ਅੱਜ ਸਾਡੇ ਸਮਾਜ 'ਚ ਜੰਮੂ ਸਾਹਿਬ ਲੋੜ ਤਾਂ ਇਸ ਗੱਲ ਦੀ ਆ ਵੀ ਇੱਕ ਲਹਿਰ ਚਲਾਈ ਜਾਵੇ। ਆ ਕਿਸਾਨਾਂ ਦਾ ਅੰਦੋਲਨ ਜਿਹੜਾ ਸੀ 380 ਦਿਨ ਬੈਠੇ ਰਹੇ ਉਹ, ਉੱਥੇ ਦੱਸੋ ਕਿਹੜੀ ਕੁੜੀ ਨੂੰ ਛੇੜਿਆ ਕਿਸੇ ਨੇ, ਦੱਸੋ ਕਿਹੜਾ ਮੁੰਡਾ ਉੱਥੇ ਨਸ਼ਾ ਕਰੇ ਪਿਆ ਰਿਹਾ ਸੀ, ਦੱਸੋ ਕਿਹੜੇ ਬਜ਼ੁਰਗ ਨੂੰ ਉੱਥੇ ਠੰਡੇ ਪਾਣੀ ਦੇ ਵਿੱਚ ਪਿਆ ਰਿਹਾ, ਗਿੱਲਾ ਹੋ ਕੇ ਵੀ ਕਿਸੇ ਨੇ ਨਾ ਚੁੱਕਿਆ ਹੋਵੇ, ਜਿਹਨੂੰ ਰੋਟੀ ਨਾ ਮਿਲੀ ਹੋਵੇ। ਸੋ ਜਦ ਇੱਕ ਮੂਵਮੈਂਟ ਚੱਲਦੀ ਹੈ ਲੋਕ ਚੰਗੇ ਬਣਦੇ ਨੇ, ਜਦ ਮੂਵਮੈਂਟ ਨਹੀਂ ਹੁੰਦੀ ਵਿਹਲਾ ਮਨ ਸ਼ੈਤਾਨ ਦੀ ਖਾ, ਕਿਉਂਕਿ ਸਰਕਾਰਾਂ ਤਾਂ ਕੁਝ ਕਰਨੀ ਆ, ਸਰਕਾਰਾਂ ਤਾਂ ਸਿਰਫ ਪ੍ਰਚਾਰ ਕਰਨੀਆਂ। ਇਹ ਜਿਹੜੀਆਂ ਸਮਾਜ ਸੁਧਾਰਕ ਜਥੇਬੰਦੀਆਂ ਹੁੰਦੀਆਂ ਨੇ, ਇਹਨਾਂ ਦਾ ਕੰਮ ਹੁੰਦਾ ਲਹਿਰਾਂ ਚਲਾਉਣਾ। ਉਹ ਲਹਿਰ ਇਹਨਾਂ ਨੇ ਚਲਾਈ ਨਹੀਂ, ਕੂਕੇ ਨੇ ਲਹਿਰ ਚਲਾਈ ਸੀ ਕਿ ਉਹ ਭੈਣੀ ਸਾਹਿਬ ਤੋਂ ਆਪਾਂ ਨੂੰ ਪਤਾ ਹੀ ਹੈ ਕਿੰਨੀ ਉਹ ਜ਼ੋਰ ਫੜ ਗਈ ਸੀ। 67 66 ਕੂਕੇ ਐਵੇਂ ਤਾਂ ਨਹੀਂ ਤੋਪਾਂ ਨਾਲ ਉਡਾਏ ਗਏ ਸੀ। ਹੁਣ ਤਾਂ ਇਹ ਗਊ ਰਕਸ਼ਕ ਜਿਹੜੇ ਨੇ ਉਹ ਕਿਤੇ ਆਪਦੀ ਉਂਗਲੀ ਨਹੀਂ ਵਧਾ ਸਕਦੇ, ਉਹ ਤਾਂ ਭੱਜਣ ਨੇ ਉਹਦੀ ਤੇ ਲੋਕਾਂ ਨੂੰ ਮਾਰ ਨਹੀਂ ਜਾਂਦੇ ਨੇ। ਸੋ ਇਸ ਕਰਕੇ ਇਹ ਜਿਹੜਾ ਸੁਧਾਰ ਦੇ ਨਾਂ ਦੇ ਉੱਤੇ ਕਤਲੋਗਾਰਤ ਹੈ, ਕਾਨੂੰਨ ਨੂੰ ਆਪਦੇ ਹੱਥ 'ਚ ਲੈਣਾ ਹੈ, ਪਰ ਮੁੜ ਕੇ ਉਹਦਾ ਹੱਲ ਵੀ ਨਹੀਂ ਕੋਈ। ਇਹ ਹੱਲ ਬਿਲਕੁਲ ਨਹੀਂ ਹੈ। ਜਿਹੜੇ ਸੋਚਦੇ ਨੇ ਅਸੀਂ ਇਹਦੇ ਨਾਲ ਹੱਲ ਕਰ ਲਾਂਗੇ, ਕਿਹਨੂੰ ਕਿਹਨੂੰ ਮਾਰਨਗੇ ਉਹ, ਕਿੰਨਿਆਂ ਨੂੰ ਮਾਰਨਗੇ? ਇਹ ਮਾਰਨਾ ਆਪਾਂ ਰੋਜ਼ ਦੇਖਦੇ ਹਾਂ, ਸਜ਼ਾ ਦੇ ਕੇ ਫਾਂਸੀ ਦੀ ਸਜ਼ਾ ਨਾਲ ਹਟਦੇ ਨੇ ਲੋਕ, ਜਿੰਨਿਆਂ ਰਿਸ਼ਵਤ ਲੈਂਦੇ ਨੇ ਹਟਦੇ ਨੇ, ਰਿਸ਼ਵਤ ਵਾਲੇ ਕਿੰਨੇ ਫੜੇ ਜਾਂਦੇ ਨੇ, ਡਿਸਮਿਸ ਵੀ ਹੁੰਦੇ ਨੇ। ਇੱਕ ਆ PCS ਫੜਿਆ ਗਿਆ ਸੀ, ਉਹਦਾ ਤਾਂ ਮੁੰਡਾ ਵੀ ਸੁਸਾਈਡ ਕਰ ਗਿਆ ਸੀ। ਸੋ ਇਹ ਜਿਹੜਾ ਹੈਗਾ, ਜਿਹੜਾ ਕਾਨੂੰਨ ਹੈ, ਕਾਨੂੰਨ ਕਹਿੰਦੇ ਡੰਡਾ ਪੀੜ ਹੈ ਵਿਗੜੇ ਤਿਗੜਿਆਂ ਦਾ, ਉਹ ਵਿਗੜੇ ਤਿਗੜਿਆਂ ਦਾ ਹੁੰਦਾ, ਆਹ ਤਰੀਕਾ ਨਹੀਂ ਹੈ। ਇਹਦੇ ਵਿੱਚ ਸੰਗਤ ਲੋਕਾਂ ਨੂੰ ਇਕੱਠੇ ਕਰੋ, ਲੋਕਾਂ ਦਾ ਦਬਾਅ ਬਣਾਓ ਵੀ ਭਾਈ ਇਹ ਗੰਦੇ ਗੀਤ ਨਹੀਂ ਹੋਣੇ ਚਾਹੀਦੇ, ਜਿਹੜਾ ਕੋਈ ਬਣਾਉਂਦਾ ਗਲਤ ਹੈ, ਸਰਕਾਰ ਉਹਦੇ ਤੇ ਐਕਸ਼ਨ ਲਵੇ। ਸਰਕਾਰ ਤੇ ਦਬਾਅ ਬਣਾਉਣ ਦੀ ਬਜਾਏ ਇਹ ਸਰਕਾਰ ਦੇ ਹੱਥ ਠੋਕ ਕੇ ਬੰਨ੍ਹੇ ਨੇ ਮੇਰੇ ਹਿਸਾਬ ਨਾਲ, ਕਿਉਂਕਿ ਸਰਕਾਰ ਇਹ ਚਾਹੁੰਦੀ ਹੈ ਵੀ ਹੋਵੇ। ਹੁਣ ਜਿਹੜੀ ਮੈਂ ਆਖਰੀ ਗੱਲ ਇਸ ਤੇ ਕਹਿ ਕੇ ਫਿਰ ਆਪਾਂ ਅਗਲੇ ਟੌਪਿਕ ਤੇ ਜਾਂਦੇ ਹਾਂ ਵੀ ਇਸ ਵਕਤ ਭਗਵੰਤ ਮਾਨ ਸਰਕਾਰ ਘਿਰੀ ਹੋਈ ਸੀ, ਇੱਕ ਪਾਸੇ ਚੋਣਾਂ ਨੇ, ਦੂਜੇ ਪਾਸੇ BBMB ਵਾਲਾ ਕੇਸ ਬੁਰੀ ਤਰ੍ਹਾਂ ਹਾਰੇ ਨੇ, ਤੀਜੇ ਪਾਸੇ ਇਹਨਾਂ ਨੇ ਤਕਰੀਬਨ ਕਹਿ ਲਓ ਵੀ 1 ਲੱਖ ਤੋਂ ਵੱਧ 1.25 ਲੱਖ ਏਕੜ ਜ਼ਮੀਨ ਅਕਵਾਇਰ ਕਰਨ ਦਾ ਫੈਸਲਾ ਕਰ ਲਿਆ ਵੀ ਅਸੀਂ ਤਾਂ 166 ਸ਼ਹਿਰਾਂ ਦੇ ਆਲੇ ਦੁਆਲੇ ਸ਼ਹਿਰੀਕਰਨ ਕਰਨਾ, ਹੋਰ ਬਸਤੀਆਂ ਸ਼ਹਿਰੀ ਬਸਤੀਆਂ ਵਸਾਉਣੀਆਂ ਨੇ।
ਹਾਂਜੀ।
ਉਹ ਉਹਦੇ ਵਿੱਚ ਕਿਸਾਨ ਵਿਰੋਧ ਕਰ ਰਹੇ ਨੇ। ਇੱਕ ਪਾਸੇ ਇਹ ਇਹਨਾਂ ਗੱਲਾਂ ਦੇ ਵਿੱਚ ਇਹ ਫਸੇ ਹੋਏ ਸੀ, ਦੂਜੇ ਪਾਸੇ ਪੈਸਾ ਹੈ ਨਹੀਂ ਇਹਨਾਂ ਕੋਲੇ ਤੇ ਕਰਜ਼ਾ ਲੈਂਦੇ ਫਿਰਦੇ ਨੇ, ਕਰਜ਼ੇ ਤੇ ਰੌਲਾ ਪਿਆ ਪਿਆ, ਉਹ ਬੁਰਾ ਹਾਲ ਹੈ ਇਹਨਾਂ ਦਾ। ਦੂਜੇ ਪਾਸੇ ਕੇਂਦਰ ਸਰਕਾਰ ਫਸੀ ਪਈ ਸੀ, ਜਹਾਜ਼ ਦਾ ਮਾਮਲਾ ਆ ਗਿਆ ਸੀ, ਫਿਰ ਜਿਹੜਾ ਮਹਾਰਾਸ਼ਟਰ ਦਾ ਚੋਣਾਂ ਦੇ ਉੱਤੇ ਵੀ ਹੇਰਾਫੇਰੀ ਦੇ ਜਿਹੜੇ ਦੋਸ਼ ਲੱਗੇ, ਤੇ ਜਿਹੜੇ ਇਹ ਮੋਦੀ ਸਾਹਿਬ ਕੈਨੇਡਾ ਦੇ ਵਿੱਚ ਜੋ ਕੁਛ ਜਾਣ ਦੇ ਉੱਤੇ G7 ਚ ਪਹਿਲਾਂ ਬੁਲਾਇਆ ਨਹੀਂ, ਫਿਰ ਹੋਰ ਉਹ ਸਾਰਾ ਕੁਛ ਸਰਕਾਰ ਉਹਦੇ ਆਪਦੇ ਅੰਦਰਲੀਆਂ ਝਗੜੇ ਜਿਹੜੇ ਸੀਗੇ BJP, RSS ਔਰ ਸਰਕਾਰ ਦੇ, ਉਹ ਕਾਫੀ ਕੁਛ ਦਬਾਅ 'ਚ ਸੀਗੀ। ਸੋ ਮੈਨੂੰ ਐਂ ਲੱਗਦਾ ਵੀ ਉਹ ਆਹ ਜਿਹੜਾ ਮਾਮਲਾ ਘੱਟੋ ਘੱਟ ਪੰਜਾਬ 'ਚ ਜਿੱਥੋਂ ਇਹੋ ਜਿਹੀ ਕਾਂਗ ਉੱਠਦੀ ਹੈ ਵਿਰੋਧਤਾ ਦੀ ਹੋਰ ਦੀ, ਉਹ ਕਾਂਗ ਜਿਹੜੀ ਪੰਜਾਬ ਦੇ ਵਿੱਚੋਂ ਵਿਸ਼ੇਸ਼ ਕਰਕੇ ਜੇ ਕੇਂਦਰ ਦੇ ਖਿਲਾਫ, ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਹੋਣੀ ਸੀ, ਉਹ ਰਸਤੇ ਨੂੰ ਦੂਜੇ ਨੂੰ ਪਾਤੀ। ਕਿੱਥੇ ਤਾਂ ਲੋਕਾਂ ਨੇ ਸਰਕਾਰ ਨੂੰ ਸਵਾਲ ਕਰਨੇ ਸੀ, ਕਿੱਥੇ ਉਹ ਸਰਕਾਰ ਨੂੰ ਸਵਾਲ ਹੋਣ ਦੀ ਬਜਾਏ ਉਹ ਇੱਕ ਕਤਲ ਦੇ ਉੱਤੇ ਕੁਝ ਵਿਅਕਤੀਆਂ ਨੂੰ ਸਵਾਲ ਹੋਣ ਲੱਗ ਗਏ ਔਰ ਉਹਦੇ 'ਚ ਨਿਹੰਗ ਸਿੰਘ ਵੀ ਗਾਹਾਂ ਵੰਡੇ ਗਏ। ਇੱਕ ਨਿਹੰਗ ਸਿੰਘ ਨੇ ਬੜੇ ਚੰਗੀ ਤਰ੍ਹਾਂ ਕਿਹਾ ਵੀ ਚੰਗਾ ਫਿਰ ਜੇ ਇਹਦੇ ਹੱਥ ਲਾ ਕੇ ਦਿਖਾਓ, ਔਰ ਹੋਣਾ ਚਾਹੀਦਾ। ਮੈਂ ਕਹਿੰਦਾ ਕਿਸੇ ਬੇਸਵਾਰ ਨੂੰ ਵੀ ਉਹਨੂੰ ਆਪਦਾ ਜੀਵਨ ਜਿਉਣ ਦਾ ਕਿਉਂ ਨਹੀਂ ਹੱਕ? ਸੋ ਕਿਸੇ ਨੂੰ ਜੀਵਨ, ਜੇ ਤੁਸੀਂ ਜੀਵਨ ਦੇ ਨਹੀਂ ਸਕਦੇ ਤਾਂ ਜੀਵਨ ਕਿਸੇ ਦਾ ਖੋਹੋ ਨਾ, ਜੀਵਨ ਤਾਂ ਦੇਣਾ ਹੁੰਦਾ ਹੈ। ਹਾਂ, ਲੜਾਈਆਂ 'ਚ, ਜੰਗ 'ਚ ਉੱਥੇ ਬਥੇਰੇ ਕਤਲ ਹੁੰਦੇ ਨੇ, ਉਹ ਉਦੇਸ਼ ਦਾ ਸਵਾਲ ਹੈ। ਇੱਥੇ ਉਦੇਸ਼ ਇਹਨਾਂ ਦਾ ਇਹ ਗੰਦੇ ਉਸ ਨੂੰ ਬੰਦ ਕਰਨਾ ਨਹੀਂ ਹੈ, ਕਿਉਂਕਿ ਤਰੀਕਾ ਹੀ ਨਹੀਂ ਗੰਦੇ ਬੰਦ ਕਰਨ ਦਾ। ਗੰਦ ਨੂੰ ਇਹ ਫਿਰ ਉਹ ਉਦਾਹਰਨਾਂ ਕੀ ਦੇਣਗੇ? ਉਹ ਜੀ ਸੁੱਖ ਜਿੰਦੇ ਨੇ ਐਂ ਕਰਿਆ ਸੀ, ਉਹ ਫਲਾਣਾ ਐਂ ਕਰਿਆ ਸੀ, ਮੱਸੇ ਰੰਗੜਾ। ਉਹ ਭਾਈ ਮੱਸਾ ਰੰਗੜਾ ਵਾਲੀ ਕਹਾਣੀ ਨੂੰ ਤੁਸੀਂ ਕਿਵੇਂ ਨਾਲ ਜੋੜ ਲੋਗੇ? ਤੁਸੀਂ ਮੱਸੇ ਰੰਗੜਾ ਵਾਲੀ ਕਹਾਣੀ ਤਾਂ ਦੇਖਦੇ ਹੋ, ਤੁਸੀਂ ਇਹ ਕਿਉਂ ਨਹੀਂ ਦੇਖਦੇ ਵੀ ਭਾਈ ਧਾਰੋ ਵਾਲੀ ਨੇ 220 ਬੰਦੇ ਜਾ ਕੇ ਉੱਥੇ ਸ਼ਹੀਦ ਹੋ ਗਏ ਸੀ, ਉਹ ਅਰਦਾਸ ਕਰਕੇ ਗਏ ਸੀ ਵੀ ਅਸੀਂ ਸ਼ਾਂਤਮਈ ਰਹਾਂਗੇ ਤੇ ਗੁਰਦੁਆਰੇ ਦਾ ਮੋਰਚਾ ਜਿੱਤਿਆ ਵੀ ਸੀ ਚਾਬੀਆਂ ਦਾ। ਸੋ ਇਸ ਕਰਕੇ ਆਪਾਂ ਇਤਿਹਾਸ ਨੂੰ ਜਦ ਦੇਖਦੇ ਹਾਂ, ਪੰਜਾ ਸਾਹਿਬ ਦੇ ਵਿੱਚ ਇਹਨਾਂ ਨਾਲੋਂ ਛੋਟੀ ਉਮਰ ਦੇ ਸੀ ਜਿਹੜੇ, ਇੱਕ 22 ਸਾਲ ਦਾ ਸੀ, ਇੱਕ 33 ਸਾਲ ਦਾ ਸੀ, ਜਿਨ੍ਹਾਂ ਨੇ ਗੱਡੀ ਵੀ ਰੋਕੀ ਤੇ ਸ਼ਹੀਦੀਆਂ ਪ੍ਰਾਪਤ ਕਰੀਆਂ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਸਿੱਖੀ ਦੇ ਵਿੱਚ ਕੁਰਬਾਨੀ ਹੈ, ਨਾ ਕਿ ਕਿਸੇ ਤੇ ਵਾਰ ਹੈ। ਇਹ ਸਿੱਖੀ ਦਾ ਹਮੇਸ਼ਾ ਹੀ ਪੱਕਾ ਹੀ ਅਸੂਲ ਹੈ। ਬਾਕੀ ਸਾਰਿਆਂ 'ਚ ਇਹ ਗਲਤੀ ਹੋ ਸਕਦੀ ਹੈ, ਸਿੱਖੀ ਨਹੀਂ ਇਹ ਗੱਲ ਕਰਦੀ। ਜੇ ਕਰਿਆ ਗਿਆ ਜਿਵੇਂ ਪਹਿਲਾਂ ਇੱਕ ਉਹ ਵੀ ਨਿਹੰਗਾਂ ਨੇ ਮਤਲਬ ਸਾਹਮਣੇ ਆ ਗਈ ਸੀ ਗੱਲ ਕਿ ਅੱਧ ਵਿਚਾਲਾ ਮੋਇਆ ਕਰਕੇ ਫਾਰਮ ਜਿਹੜੀ ਕਿਸਾਨਾਂ ਦੀ ਉਸ ਦੇ ਉੱਤੇ ਕਰਿਆ ਸੀ, ਟੰਗਿਆ ਸੀ, ਤੇ ਉਦੋਂ ਬਾਅਦ ਚ ਗੱਲ ਆ ਗਈ ਸੀ ਵੀ ਕਿਵੇਂ ਉਹ ਸਰਕਾਰ ਨੇ ਹੀ ਕਰਵਾਇਆ ਹੋਇਆ ਸੀ, ਸਰਕਾਰ ਨਾਲ ਹੀ ਰਲੇ ਹੋਏ ਸੀ।
ਕਿਸਾਨ ਮੋਰਚੇ ਦੌਰਾਨ ਹਾਂਜੀ ਹਾਂਜੀ।
ਉਦੋਂ ਮੁੜ ਕੇ ਕੋਈ ਗੱਲ ਨਹੀਂ ਹੋਈ ਉਸ ਤੇ। ਤੁਸੀਂ ਦੱਸ ਦਿਓ ਬੰਦਾ ਮਰ ਗਿਆ, ਕਿੰਨੀ ਕੁ ਹੋਈ ਹੈ? ਕਿਉਂਕਿ ਉਹ ਜਦ ਰਲੇ ਹੋਏ ਸਈਆਂ ਭਏ ਕੋਤਵਾਲ ਤਾਂ ਡਰ ਕਾਹੇ ਕਾ। ਸੋ ਮੈਨੂੰ ਇਹ ਲੱਗਦਾ ਵੀ ਸਰਕਾਰ ਦੀ ਮਦਦ ਹੋਈ ਹੈ, ਇਹਦੇ ਨਾਲ ਕੋਈ ਨਾ ਅਸ਼ਲੀਲਤਾ ਬੰਦ ਹੋਣੀ ਹੈ, ਨਾ ਸਮਾਜ ਦਾ ਫਾਇਦਾ ਹੋਣਾ ਹੈ, ਨਾ ਸਰਕਾਰ ਦੇ ਵਿਰੁੱਧ ਲੋਕਾਂ ਨੂੰ ਜਥੇਬੰਦ ਕਰਕੇ ਸਰਕਾਰ ਜਿਹੜੇ ਪੁੱਠੇ ਕੰਮ ਕਰ ਰਹੀ ਹੈ ਉਹਨੂੰ ਰੋਕਣ ਦਾ ਕੋਈ ਯਤਨ ਹੈ, ਜਦ ਕਿ ਉਹ ਹੋਣਾ ਚਾਹੀਦਾ।